ਜ਼ਿਲ੍ਹਾ ਫਿਰੋਜ਼ਪੁਰ ਵਿੱਚ ਇੱਕ ਵਾਰ ਫਿਰ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ ਵੀ ਘਰ ਵਿੱਚ ਵੜ ਕੇ ਗੁੰਡਾਗਰਦੀ ਦੇ ਕਰਨ ਦੇ ਜਿਹੜੇ ਆ ਦੋਸ਼ ਲੱਗੇ ਨੇ। ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤੇ ਉੱਥੇ ਦਾ ਪਿੰਡ ਜਿਹੜਾ ਹੈਗਾ ਵੀ ਪੀਰ ਕੇ ਖਾਨਗੜ੍ਹ, ਜਿਹੜਾ ਥਾਣਾ ਲੱਖੋਕੇ ਬਹਿਰਾਮ ਦੇ ਵਿੱਚ ਪੈਂਦਾ, ਉੱਥੇ ਜਿਹੜਾ ਗੁੰਡਾਗਰਦੀ ਦੇ ਜਿਹੜੇ ਦੋਸ਼ ਲੱਗੇ ਵੀ ਇੱਕ ਧਿਰ ਤੇ ਵੀ ਉਹਨਾਂ ਨੇ ਘਰ ਦੇ ਵੜ ਕੇ ਜਿਹੜੀ ਆ ਗੁੰਡਾਗਰਦੀ ਕੀਤੀ ਆ, ਤੋੜਭੰਨ ਕੀਤੀ ਆ ਤੇ ਕੁੱਟਮਾਰ ਵੀ ਕੀਤੀ ਆ। ਮਾਮਲਾ ਸੀਗਾ ਇੱਕ Reel ਨੂੰ ਬਣਾ ਕੇ ਦੋ ਜਿਹੜੇ ਪਿੰਡ ਦੇ ਨੌਜਵਾਨ ਸੀ ਉਹਨਾਂ ਦੇ ਵਿੱਚ ਤਕਰਾਰ ਜਿਹੜੀ ਹੋਈ ਤੇ 2 ਮਹੀਨੇ ਪਹਿਲਾਂ, ਤੇ ਉਸ ਤੋਂ ਬਾਅਦ ਪੰਚਾਇਤ ਨੇ ਵਿੱਚ ਬਚਾਅ ਕਰਦੇ ਹੋਏ ਦੋਵਾਂ ਦਾ ਜਿਹੜਾ ਰਾਜੀਨਾਮਾ ਵੀ ਕਰਾ ਦਿੱਤਾ। ਲੇਕਿਨ ਇਹ ਰਾਜੀਨਾਮਾ 2 ਮਹੀਨੇ ਬਾਅਦ ਹੀ ਟੁੱਟਦਾ ਜਿਹੜਾ ਨਜ਼ਰ ਆਇਆ, ਕਿਉਂਕਿ ਦੋਵਾਂ ਧਿਰਾਂ ਦੇ ਵਿੱਚ ਫਿਰ ਕਿਤੇ ਕਹਾ ਸੁਣੀ ਆਪਸ ਦੇ ਵਿੱਚ ਹੋਈ ਹੈ ਤੇ ਉਸ ਤੋਂ ਬਾਅਦ ਇੱਕ ਧਿਰ ਵੱਲੋਂ ਜਿਹੜੀ ਆ ਦੋਸ਼ ਲੱਗੇ ਨੇ ਵੀ ਇੱਕ ਧਿਰ ਨੇ ਦੂਜੀ ਧਿਰ ਦੇ ਘਰੇ ਜਾ ਕੇ ਤੇ ਗੁੰਡਾਗਰਦੀ ਕੀਤੀ ਹੈ ਤੇ ਉੱਥੇ ਭੰਨਤੋੜ ਕਰਨ ਦੇ ਜਿਹੜੇ ਆ ਦੋਸ਼ ਲੱਗੇ ਨੇ, ਕਿਉਂਕਿ ਜੇ ਪੀੜਤਾਂ ਨੇ ਦੋਸ਼ ਲਾਏ ਵੀ 40 ਤੋਂ 50 ਲੋਕਾਂ ਨੇ ਘਰੇ ਆ ਕੇ ਕੋਈ ਗੁੰਡਾਗਰਦੀ ਕੀਤੀ ਹੈ, ਜਿਨ੍ਹਾਂ ਦੇ ਕੋਲ ਹਥਿਆਰ ਵੀ ਮੌਜੂਦ ਸੀਗੇ, ਜੋ ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਗੁੰਡਾਗਰਦੀ ਕਰਨ ਵਾਲੇ ਜਿਹੜੇ ਲੋਕ ਹੈ ਉਹ ਬਿਲਕੁਲ ਪੁਲਿਸ ਤੋਂ ਜਿਹੜੇ ਬੇਖੌਫ ਹੋ ਕੇ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਜੋ ਕਾਫੀ ਵੀ ਕਹਿ ਸਕਦੇ ਕਿ ਚਿੰਤਾ ਦਾ ਵਿਸ਼ਾ ਜ਼ਰੂਰ ਹੈਗਾ ਸਮਾਜ ਦੇ ਵਿੱਚ, ਕਿਉਂਕਿ ਲਗਾਤਾਰ ਜਿਹੜਾ ਫਿਰੋਜ਼ਪੁਰ ਵਿੱਚ ਗੁੰਡਾਗਰਦੀ ਦੀਆਂ ਜਿਹੜੀਆਂ ਮਾਮਲੇ ਸਾਹਮਣੇ ਆ ਰਹੇ ਨੇ ਉਹ ਦਰਸਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਗੁੰਡੇ ਲੋਕ ਹੈਗੇ ਆ, ਉਹਨਾਂ ਦੇ ਮਨਾਂ ਦੇ ਵਿੱਚ ਪੁਲਿਸ ਦਾ ਖੌਫ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਆਮ ਲੋਕਾਂ ਨੂੰ ਉਹ ਝੇਲਣਾ ਪੈਂਦਾ ਪਿਆ। ਕਿਉਂਕਿ ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਇੱਕ ਵਾਰ ਫਿਰ ਜਿਹੜੇ Reel ਬਣਾਉਣ ਨੂੰ ਲੈ ਕੇ ਛੋਟੀ ਜਿਹੀ ਗੱਲ ਨੂੰ ਲੈ ਕੇ ਆਪਸ 'ਚ ਝਗੜਾ ਹੋਇਆ। ਝਗੜੇ ਦਾ ਜਿਹੜਾ ਪੰਚਾਇਤੀ ਤੌਰ ਤੇ ਜਿਹੜਾ ਫੈਸਲਾ ਵੀ ਕਰਵਾਇਆ ਗਿਆ, ਲੇਕਿਨ ਉਹ ਫੈਸਲਾ 2 ਮਹੀਨੇ ਵੀ ਜਿਹੜਾ ਪ੍ਰਵਾਨ ਨਹੀਂ ਚੜਿਆ ਤੇ ਉਸ ਤੋਂ ਬਾਅਦ ਇੱਕ ਵਾਰ ਫਿਰ ਦੋਵਾਂ ਧਿਰਾਂ ਦੇ ਵਿੱਚ ਕਹਾ ਸੁਣੀ ਹੋਈ। ਮਾਮਲਾ ਜਦੋਂ ਸਾਹਮਣੇ ਆਂਦਾ ਉਹ ਦਰਸਾਉਂਦਾ ਵੀ ਕਿਸ ਤਰ੍ਹਾਂ ਘਰ ਦੇ ਵਿੱਚ ਵੜ ਕੇ ਕੁਝ ਲੋਕਾਂ ਨੇ ਗੁੰਡਾਗਰਦੀ ਕੀਤੀ, ਘਰ 'ਚ ਪਿਆ ਸਾਰਾ ਸਮਾਨ ਦੀ ਜਿਹੜੀ ਆ ਤੋੜ ਭੰਨ ਕੀਤੀ ਆ। ਹੁਣ ਸ਼ਿਕਾਇਤ ਜਿਹੜੀ ਆ ਪੁਲਿਸ ਕੋਲ ਪਹੁੰਚ ਗਈ ਆ। ਪੁਲਿਸ ਨੇ ਕਿਹਾ ਵੀ ਸਾਨੂੰ ਸ਼ਿਕਾਇਤ ਮਿਲੀ ਆ ਤੇ ਇਸ ਆਧਾਰ ਤੇ ਅਸੀਂ ਹੁਣ ਕਾਰਵਾਈ ਕਰਾਂਗੇ ਵੀ ਜੋ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤਾਂ ਜੋ ਦੁਬਾਰਾ ਉਹ ਗੁੰਡਾਗਰਦੀ ਕਰਨ ਦੀ ਜਿਹੜੀ ਆ ਹਿੰਮਤ ਨਾ ਕਰ ਸਕੇ।
ਕੀ ਨਾਮ ਤੁਹਾਡਾ?
ਬੱਬੂ ਜੀ।
ਹੈ?
ਬੱਬੂ।
ਬੱਬੂ, ਕਿੱਥੇ ਰਹਿੰਦੇ ਹੋ?
ਪੀਰ ਕੇ ਖਾਨਗੜ੍ਹ ਜੀ।
ਇਹ ਕੀ ਗੱਲਬਾਤ ਹੋਈ ਜਿਹੜਾ ਤੁਹਾਡਾ ਝਗੜਾ ਹੋਇਆ?
ਝਗੜਾ ਜੀ ਸਾਡਾ ਹੋਇਆ, ਇਹ ਪਹਿਲੋਂ ਆਏ ਨੇ ਸਾਡੇ ਪਿੰਡ ਦੇ ਬੰਦੇ, ਉਹਨਾਂ ਨੇ ਆਣ ਕੇ ਤੇ ਸਾਡੇ ਘਰੇ ਧਮਕੀ ਦਿੱਤੀ ਮੈਨੂੰ, ਫਿਰ ਉਹਨਾਂ ਮਾਰਕੁੱਟ ਕਰਤੀ ਏ। ਇੱਕ ਹੈਗਾ ਜੱਸਾ, ਜੱਸੇ ਦਾ ਮੁੰਡਾ ਹੈਗਾ, ਇੱਕ ਮਿਰਜ਼ਾ, ਇੱਕ ਕਰਨ ਨੇ, ਇੱਕ ਪੌਲਸ ਏ। ਇਹ ਕਹਿ ਕੇ ਗਏ ਚਲੇ ਤੈਨੂੰ ਅੱਜ ਛੱਡਣਾ ਨਹੀਂ। ਮੈਂ ਕਿਹਾ ਵੀ ਲੜਾਈ ਨਹੀਂ ਆਪਾਂ ਕਰਨੀ, ਚੁੱਪ ਕਰਕੇ ਤੁਸੀਂ ਚਲੇ ਜਾਓ। ਇਹਨਾਂ ਸਾਡੇ ਤੇ ਘਰੇ ਹਮਲਾ ਕਰ ਦਿੱਤਾ, ਰੋੜੇ ਚਲਾਏ ਨੇ, ਰੋੜੇ ਚਲਾ ਕੇ ਚਲੇ ਗਏ। ਮੈਨੂੰ ਲੱਗ ਗਈਆਂ ਸੱਟਾਂ, ਮੈਂ ਬਾਹਰ ਗਿਆ ਚਲਾ ਤੇ ਫਿਰ ਮੈਂ ਆਖਿਆ ਵੀ ਕੋਈ ਨਹੀਂ, ਮੈਂ ਬੂਹੇ ਚੰਨੇ ਲਾਏ ਨੇ, ਮੈਂ ਕਿਹਾ ਕਿਤੇ ਜ਼ਿਆਦਾ ਨਾ ਕਰ ਦੇਣ ਨੁਕਸਾਨ। ਬਾਅਦ ਚ ਇਹਨਾਂ ਦੇ 40-50 ਬੰਦੇ ਆਏ ਨੇ, ਉਹਨਾਂ ਸਾਡਾ ਘਰ ਵੀ ਤੋੜ ਦਿੱਤਾ, ਸਾਡਾ ਗੇਟ ਵੀ ਵੱਢ ਦਿੱਤਾ, ਸਾਡੀ ਟੈਂਕੀ ਵੀ ਵੱਢ ਦਿੱਤੀ, ਸਾਡਾ ਬੈੱਡ ਸੀ ਇੱਕ, ਸਾਡੀ ਹੈਗੀ ਸੀਗੀ ਆਪਣੀ ਫਰਿੱਜ, ਸਾਰਾ ਕੁਝ ਘਰ ਬਰਬਾਦ ਹੀ ਕਰ ਦਿੱਤਾ।
ਤੇ ਕੀ ਵਜ੍ਹਾ ਹੋਈ ਜਿਹੜਾ ਕਾਰਨ ਸੀ ਕੋਈ?
ਕਾਰਨ ਇਹਨਾਂ ਨੇ ਜਿਹੜਾ ਵੀ ਪਿਸਤੌਲ ਦੀ ਵੀ ਧਮਕੀ ਦਿੱਤੀ, ਇਹਨਾਂ ਕੋਲ ਪਿਸਤੌਲ ਸੀ। ਮੈਨੂੰ ਇਹਨਾਂ ਨੇ ਜਦੋਂ ਕੀਤੀ ਸਿੱਧੀ, ਮੈਂ ਡਰ ਕੇ ਮੇਰੀ ਨੂੰਹ ਤੇ ਮੈਂ ਦੋਵੇਂ ਘਰ ਵਿੱਚ ਸੀਗੇ, ਉਹਨੂੰ ਲੈ ਕੇ ਮੈਂ ਕਿਸੇ ਦੇ ਘਰੇ ਚਲੇ ਗਿਆ ਮੈਂ ਜੀ। ਮੈਂ ਕਿਹਾ ਵੀ ਇਹਨਾਂ ਨੇ ਸਾਡੇ ਨਾਲ ਖਰੇ ਕੀ ਕਰ ਦੇਣਾ ਮੌਕੇ ਤੇ। ਹੁਣ ਉੱਥੇ ਮੇਰੇ ਕੋਲ ਤਾਂ ਹੈ ਨਹੀਂ ਸੀ ਕੋਈ, ਸੱਟਾਂ ਤਾਂ ਮੈਨੂੰ ਲੱਗੀਆਂ ਹੀ ਨੇ, ਇੱਕ ਮੇਰੇ ਲੱਕ 'ਚ ਲੱਗੀ, ਦੋ ਇੱਕ ਮੇਰੇ ਪੈਰ ਤੇ, ਨੌ ਮੇਰੀ ਦੇ ਵੀ ਵੱਜੀਆਂ ਨੇ। ਰੋੜੇ ਜਿਹੜਾ ਇਹਨਾਂ ਨੇ ਛੱਤ ਤੇ ਚੜ੍ਹ ਕੇ ਚਲਾਏ ਨੇ।
ਕੀ ਵਿਵਾਦ ਕੀ ਸੀਗਾ? ਰੇਲਾਂ ਬਣਾਉਣ ਨੂੰ ਲੈ ਕੇ ਆਇਆ ਸੀ?
ਪਹਿਲਾਂ 2 ਮਹੀਨੇ ਪਹਿਲਾਂ ਰਾਜੀਨਾਮਾ ਕਰਾਇਆ
ਪਹਿਲੋਂ 2 ਮਹੀਨੇ ਰਾਜੀਨਾਮਾ ਸਾਡਾ ਹੋਇਆ ਸੀ।
ਹਾਂ।
ਇਹ ਬੋਲੇ ਸਾਂ ਸਾਡੇ ਪੰਚਾਇਤ ਪਿੰਡ ਦੀ ਨੇ ਸਾਡਾ ਰਾਜੀਨਾਮਾ ਕਰਾਤਾ ਸੀ ਵੀ ਤੁਸੀਂ ਕਿਸੇ ਨਾਲ ਇੱਕ ਬੋਲਣਾ ਨਹੀਂ ਅੱਜ ਤੋਂ ਬਾਅਦ। ਅਸੀਂ ਚੁੱਪ ਕਰਕੇ ਉਹਦੇ ਘਰ ਵਿੱਚ ਬੈਠੇ ਸਾਂ। ਇਹ ਜਦੋਂ ਵੀ ਇਹ ਰੌਲਾ ਪੈਂਦਾ ਸੀ, ਇਹ ਕੁੜੀਆਂ ਪਾਉਂਦੀਆਂ ਸੀ ਸਾਡੇ ਨਾਲ ਤੇ ਇਹ ਮੁੰਡੇ ਸੱਦ ਲੈਂਦੀਆਂ ਸੀ, ਉਹ ਸਾਨੂੰ ਚੰਗਾ ਮਾੜਾ ਬੋਲਦੇ ਸੀ ਤੇ ਅਸੀਂ ਉਹਨਾਂ ਨੂੰ ਇਹੋ ਕਹਿੰਦੇ ਸਾਂ ਵੀ ਮੈਂ ਤਾਂ ਅੱਗੇ ਇੰਨੀ ਜੋਗਾ ਨਹੀਂ ਹੈਗਾ ਤੇ ਕੀ ਕਰਾਂਗਾ, ਤੇ ਬੱਚੇ ਮੇਰੇ ਬਾਹਰ ਰਹਿੰਦੇ ਨੇ।
ਜੋ ਬਾਜ਼ਾਰ ਕੀਤਾ ਪਿਆ।
ਤੇ ਹੁਣ ਕੁੜੀਆ ਮੈਂ ਉਹਨੂੰ ਵਿਆਹ ਕੀਤਾ ਸੀਗਾ ਤੇ ਉਹਦਾ ਜੋ ਸੋਨਾ ਉਹ ਵੀ ਲੈ ਗਏ ਨੇ। 35,000 ਰੁਪਏ ਦੀ ਮੈਂ ਗਾਂ ਵੇਚੀ, ਉਹ ਵੀ ਗੁੜੀਆ ਨੂੰ ਫੜਾਈ ਸੀ, ਪੈਸੇ ਉਹ ਵੀ ਲੈ ਗਏ ਨੇ।
ਇਹ ਸਾਰੇ ਗੈਂਗਸਟਰ ਕੌਣ ਨੇ?
ਇਹ ਗੈਂਗਸਟਰ ਇਹ ਹੈਗਾ, ਇੱਕ ਹੈਗਾ ਜੱਸਾ, ਇੱਕ ਹੈਗਾ ਇਹ ਦੂਜਾ ਆਪਣਾ ਮਿਰਜ਼ਾ।
ਇਹ ਸਾਰੇ ਬਾਹਰੋਂ ਬੁਲਾਏ ਗਏ?
ਇਹ ਬਾਹਰੋਂ ਬੁਲਾਏ ਨੇ। ਪਿਸਤੌਲ ਇਹਨਾਂ ਕੋਲੇ ਹੈ ਨੇ, ਦੋ ਪਿਸਤੌਲ ਨੇ ਜੀ ਇਹਨਾਂ ਕੋਲੇ।
ਇਹ ਵੀਡੀਓ ਵੀ ਵਾਇਰਲ ਕਰਦੇ ਰਹੇ ਨੇ ਬਾਅਦ
ਵੀਡੀਓ ਵੀ ਵਾਇਰਲ ਕਰਦੇ ਰਹੇ ਨੇ, ਸਾਨੂੰ ਧਮਕੀਆਂ ਵੀ ਦਿੰਦੇ ਰਹੇ ਨੇ ਵੀ ਅਸੀਂ ਤੁਹਾਨੂੰ ਛੱਡਣਾ ਨਹੀਂ।
ਪਿਸਤੌਲਾਂ ਦੀ ਕਰਦੇ ਰਹੇ ਵੀਡੀਓ, ਇਹ ਗੋਲੀਆਂ ਚਲਾਉਣ ਦੀ
ਪਿਸਤੌਲਾਂ ਦੀਆਂ ਕਰਦੇ ਰਹੇ ਨੇ ਸਾਨੂੰ, ਗੋਲੀਆਂ ਚਲਾਉਂਦੀਆਂ। ਇਹਨਾਂ ਦੇ ਹੱਥ ਵਿੱਚ ਪਿਸਤੌਲ ਹੁੰਦੇ ਨੇ। ਇਹ ਜਿਹੜੀਆਂ ਗੋਲੀਆਂ ਜੀ ਇਹਨਾਂ ਨੇ ਪਾਈਆਂ ਨੇ ਨਾ, ਇਹਨਾਂ ਨੇ ਦੂਜਾ ਪਿਸਤੌਲ ਜੋ ਵੀ ਵੀਡੀਓ ਇਹਨਾਂ ਦੀ ਹੈਗੀ ਹੈ, ਵਾਇਰਲ ਕੀਤੀ ਹੈਗੀ।
ਵਾਇਰਲ ਕੀਤੀ।
ਹਾਂਜੀ, ਇਹਨਾਂ ਤੇ ਜੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ,
ਇੱਕ ਪੁਰਾਣਾ ਸਾਡਾ ਕਤਲ ਹੋਇਆ ਜਿਹੜਾ ਬਜ਼ੁਰਗ ਦਾ, ਉਹ ਵੇਲੇ ਮਾਰ ਇੱਕ ਮੇਰੇ ਜਿਹੜਾ ਮੇਰੇ ਪੁਰਾਣੇ ਬਜ਼ੁਰਗ
ਇੱਕ ਐਦੋਂ 50 ਸਾਲ ਪਹਿਲੋਂ ਮੇਰਾ ਦਾਦਾ ਸੀਗਾ ਜਿਹੜਾ ਇਹਦਾ ਡੈਡੀ, ਉਹ ਸਾਨੂੰ ਧਮਕੀਆਂ ਦਿੰਦਾ ਵੀ ਅੱਗੇ ਵੀ ਅਸੀਂ ਤੁਹਾਡਾ ਮਾਰਿਆ। ਉਦੋਂ ਅਸੀਂ ਸਭ ਬੱਚੇ, ਉਦੋਂ ਸਾਨੂੰ ਤਾਂ ਸੁਰਤ ਹੀ ਨਹੀਂ ਸੀ ਵੀ ਸਾਡਾ ਕਦੋਂ ਮਾਰਿਆ ਤੇ ਕਦੋਂ ਨਹੀਂ ਮਾਰਿਆ। ਅੱਜ ਉਹ ਵੀ ਗੱਲ ਉਹ ਵਥੱਲਦਾ। ਹੁਣ ਜਿੱਦਣ ਹੁਣ ਲੜਾਈ ਹੋਈ ਹੈ, ਉਦਣ ਵਿਆਹ ਦਾ ਤੇਰੇ ਨਿੱਕੇ ਨਿੱਕੇ ਟੁਕੜੇ ਕਰਨੇ ਨੇ।
ਮੇਰੇ ਦਾਦਾ ਜੀ।
ਤੇ ਮੈਂ ਕਿਹਾ ਵੀ ਮੇਰੇ ਟੁਕੜੇ ਕਾਹਦੇ ਤੋਂ ਕਰਨੇ ਨੇ, ਅੱਗੇ ਨਹੀਂ ਜੇ ਲੜਜੇ ਤੁਸੀਂ ਵੀ ਸਾਡਾ ਕਤਲ ਕੀਤਾ ਸੀ ਤਾਂ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਇਹਦੀ ਜੀ ਫੁੱਲ ਹੋਣੀ ਚਾਹੀਦੀ।
ਦਾ ਤੇ ਮਤਲਬ ਉਹਨਾਂ ਦੇ ਪਿੰਡ ਦੇ ਜਿਹੜੇ ਪੰਜ ਸੱਤ ਬੰਦੇ ਆ, ਉਹਨਾਂ ਨੇ ਉਹਨਾਂ ਦੇ ਘਰੇ ਜਾ ਕੇ ਜਿਹੜੀ ਸਮਾਨ ਦੀ ਤੋੜ ਭੰਨ ਕੀਤੀ ਹੈ। ਉਹ ਸਾਡੇ ਕੋਲ ਦਰਖਾਸਤ ਆ ਗਈ ਹੈ, ਅਸੀਂ ਉਹ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜਿਹੜੇ ਇਨਵੈਸਟੀਗੇਸ਼ਨ ਜਾਰੀ ਹੈ। ਉਹ ਗੈਂਗਸਟਰ ਦਾ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਜਾਂ ਉਹ ਨਹੀਂ ਹੈ ਵੀ ਉਹ ਗੈਂਗਸਟਰ ਨੇ।
ਹਾਂਜੀ।
ਉਹ ਪਿੰਡ ਦੇ ਹੀ ਉਹਨਾਂ ਦੇ ਆਂਢੀ ਗੁਆਂਢੀ ਨੇ ਉਹ ਬੰਦੇ ਜਿਹੜੇ।
ਬੁਲਾ ਕੇ ਹਮਲਾ ਕਰਾਇਆ ਨੇ?
ਇਹ ਨਹੀਂ ਪਤਾ ਜੀ, ਇਹਦਾ ਅਸੀਂ ਜਾਂਚ ਕਰ ਰਹੇ ਹਾਂ।
ਠੀਕ, ਬਣਦੀ ਕਾਰਵਾਈ ਕੀਤੀ।
ਹਾਂਜੀ, ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਵਿੱਚ ਇੱਕ ਵਾਰ ਫਿਰ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ ਵੀ ਘਰ ਵਿੱਚ ਵੜ ਕੇ ਗੁੰਡਾਗਰਦੀ ਦੇ ਕਰਨ ਦੇ ਜਿਹੜੇ ਆ ਦੋਸ਼ ਲੱਗੇ ਨੇ। ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤੇ ਉੱਥੇ ਦਾ ਪਿੰਡ ਜਿਹੜਾ ਹੈਗਾ ਵੀ ਪੀਰ ਕੇ ਖਾਨਗੜ੍ਹ, ਜਿਹੜਾ ਥਾਣਾ ਲੱਖੋਕੇ ਬਹਿਰਾਮ ਦੇ ਵਿੱਚ ਪੈਂਦਾ, ਉੱਥੇ ਜਿਹੜਾ ਗੁੰਡਾਗਰਦੀ ਦੇ ਜਿਹੜੇ ਦੋਸ਼ ਲੱਗੇ ਵੀ ਇੱਕ ਧਿਰ ਤੇ ਵੀ ਉਹਨਾਂ ਨੇ ਘਰ ਦੇ ਵੜ ਕੇ ਜਿਹੜੀ ਆ ਗੁੰਡਾਗਰਦੀ ਕੀਤੀ ਆ, ਤੋੜਭੰਨ ਕੀਤੀ ਆ ਤੇ ਕੁੱਟਮਾਰ ਵੀ ਕੀਤੀ ਆ। ਮਾਮਲਾ ਸੀਗਾ ਇੱਕ Reel ਨੂੰ ਬਣਾ ਕੇ ਦੋ ਜਿਹੜੇ ਪਿੰਡ ਦੇ ਨੌਜਵਾਨ ਸੀ ਉਹਨਾਂ ਦੇ ਵਿੱਚ ਤਕਰਾਰ ਜਿਹੜੀ ਹੋਈ ਤੇ 2 ਮਹੀਨੇ ਪਹਿਲਾਂ, ਤੇ ਉਸ ਤੋਂ ਬਾਅਦ ਪੰਚਾਇਤ ਨੇ ਵਿੱਚ ਬਚਾਅ ਕਰਦੇ ਹੋਏ ਦੋਵਾਂ ਦਾ ਜਿਹੜਾ ਰਾਜੀਨਾਮਾ ਵੀ ਕਰਾ ਦਿੱਤਾ। ਲੇਕਿਨ ਇਹ ਰਾਜੀਨਾਮਾ 2 ਮਹੀਨੇ ਬਾਅਦ ਹੀ ਟੁੱਟਦਾ ਜਿਹੜਾ ਨਜ਼ਰ ਆਇਆ, ਕਿਉਂਕਿ ਦੋਵਾਂ ਧਿਰਾਂ ਦੇ ਵਿੱਚ ਫਿਰ ਕਿਤੇ ਕਹਾ ਸੁਣੀ ਆਪਸ ਦੇ ਵਿੱਚ ਹੋਈ ਹੈ ਤੇ ਉਸ ਤੋਂ ਬਾਅਦ ਇੱਕ ਧਿਰ ਵੱਲੋਂ ਜਿਹੜੀ ਆ ਦੋਸ਼ ਲੱਗੇ ਨੇ ਵੀ ਇੱਕ ਧਿਰ ਨੇ ਦੂਜੀ ਧਿਰ ਦੇ ਘਰੇ ਜਾ ਕੇ ਤੇ ਗੁੰਡਾਗਰਦੀ ਕੀਤੀ ਹੈ ਤੇ ਉੱਥੇ ਭੰਨਤੋੜ ਕਰਨ ਦੇ ਜਿਹੜੇ ਆ ਦੋਸ਼ ਲੱਗੇ ਨੇ, ਕਿਉਂਕਿ ਜੇ ਪੀੜਤਾਂ ਨੇ ਦੋਸ਼ ਲਾਏ ਵੀ 40 ਤੋਂ 50 ਲੋਕਾਂ ਨੇ ਘਰੇ ਆ ਕੇ ਕੋਈ ਗੁੰਡਾਗਰਦੀ ਕੀਤੀ ਹੈ, ਜਿਨ੍ਹਾਂ ਦੇ ਕੋਲ ਹਥਿਆਰ ਵੀ ਮੌਜੂਦ ਸੀਗੇ, ਜੋ ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਗੁੰਡਾਗਰਦੀ ਕਰਨ ਵਾਲੇ ਜਿਹੜੇ ਲੋਕ ਹੈ ਉਹ ਬਿਲਕੁਲ ਪੁਲਿਸ ਤੋਂ ਜਿਹੜੇ ਬੇਖੌਫ ਹੋ ਕੇ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਜੋ ਕਾਫੀ ਵੀ ਕਹਿ ਸਕਦੇ ਕਿ ਚਿੰਤਾ ਦਾ ਵਿਸ਼ਾ ਜ਼ਰੂਰ ਹੈਗਾ ਸਮਾਜ ਦੇ ਵਿੱਚ, ਕਿਉਂਕਿ ਲਗਾਤਾਰ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਗੁੰਡਾਗਰਦੀ ਦੀਆਂ ਜਿਹੜੀਆਂ ਮਾਮਲੇ ਸਾਹਮਣੇ ਆ ਰਹੇ ਨੇ ਉਹ ਦਰਸਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਗੁੰਡੇ ਲੋਕ ਹੈਗੇ ਆ, ਉਹਨਾਂ ਦੇ ਮਨਾਂ ਦੇ ਵਿੱਚ ਪੁਲਿਸ ਦਾ ਖੌਫ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਆਮ ਲੋਕਾਂ ਨੂੰ ਉਹ ਝੇਲਣਾ ਪੈਂਦਾ ਪਿਆ। ਕਿਉਂਕਿ ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਇੱਕ ਵਾਰ ਫਿਰ ਜਿਹੜੇ Reel ਬਣਾਉਣ ਨੂੰ ਲੈ ਕੇ ਛੋਟੀ ਜਿਹੀ ਗੱਲ ਨੂੰ ਲੈ ਕੇ ਆਪਸ 'ਚ ਝਗੜਾ ਹੋਇਆ। ਝਗੜੇ ਦਾ ਜਿਹੜਾ ਪੰਚਾਇਤੀ ਤੌਰ ਤੇ ਜਿਹੜਾ ਫੈਸਲਾ ਵੀ ਕਰਵਾਇਆ ਗਿਆ, ਲੇਕਿਨ ਉਹ ਫੈਸਲਾ 2 ਮਹੀਨੇ ਵੀ ਜਿਹੜਾ ਪ੍ਰਵਾਨ ਨਹੀਂ ਚੜਿਆ ਤੇ ਉਸ ਤੋਂ ਬਾਅਦ ਇੱਕ ਵਾਰ ਫਿਰ ਦੋਵਾਂ ਧਿਰਾਂ ਦੇ ਵਿੱਚ ਕਹਾ ਸੁਣੀ ਹੋਈ। ਮਾਮਲਾ ਜਦੋਂ ਸਾਹਮਣੇ ਆਂਦਾ ਉਹ ਦਰਸਾਉਂਦਾ ਵੀ ਕਿਸ ਤਰ੍ਹਾਂ ਘਰ ਦੇ ਵਿੱਚ ਵੜ ਕੇ ਕੁਝ ਲੋਕਾਂ ਨੇ ਗੁੰਡਾਗਰਦੀ ਕੀਤੀ, ਘਰ 'ਚ ਪਿਆ ਸਾਰਾ ਸਮਾਨ ਦੀ ਜਿਹੜੀ ਆ ਤੋੜ ਭੰਨ ਕੀਤੀ ਆ। ਹੁਣ ਸ਼ਿਕਾਇਤ ਜਿਹੜੀ ਆ ਪੁਲਿਸ ਕੋਲ ਪਹੁੰਚ ਗਈ ਆ। ਪੁਲਿਸ ਨੇ ਕਿਹਾ ਵੀ ਸਾਨੂੰ ਸ਼ਿਕਾਇਤ ਮਿਲੀ ਆ ਤੇ ਇਸ ਆਧਾਰ ਤੇ ਅਸੀਂ ਹੁਣ ਕਾਰਵਾਈ ਕਰਾਂਗੇ ਵੀ ਜੋ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤਾਂ ਜੋ ਦੁਬਾਰਾ ਉਹ ਗੁੰਡਾਗਰਦੀ ਕਰਨ ਦੀ ਜਿਹੜੀ ਆ ਹਿੰਮਤ ਨਾ ਕਰ ਸਕੇ।
ਕੀ ਨਾਮ ਤੁਹਾਡਾ?
ਬੱਬੂ ਜੀ।
ਹੈ?
ਬੱਬੂ।
ਬੱਬੂ, ਕਿੱਥੇ ਰਹਿੰਦੇ ਹੋ ਤੁਸੀਂ?
ਪੀਰ ਕੇ ਖਾਨਗੜ੍ਹ ਜੀ।
ਇਹ ਕੀ ਗੱਲਬਾਤ ਹੋਈ ਜਿਹੜਾ ਤੁਹਾਡਾ ਝਗੜਾ ਹੋਇਆ?
ਝਗੜਾ ਜੀ ਸਾਡਾ ਹੋਇਆ, ਇਹ ਪਹਿਲੋਂ ਆਏ ਨੇ ਸਾਡੇ ਪਿੰਡ ਦੇ ਬੰਦੇ, ਉਹਨਾਂ ਨੇ ਆਣ ਕੇ ਤੇ ਸਾਡੇ ਘਰੇ ਧਮਕੀ ਦਿੱਤੀ ਮੈਨੂੰ, ਫਿਰ ਉਹਨਾਂ ਮਾਰਕੁੱਟ ਕਰਤੀ ਏ। ਇੱਕ ਹੈਗਾ ਜੱਸਾ, ਜੱਸੇ ਦਾ ਮੁੰਡਾ ਹੈਗਾ, ਇੱਕ ਮਿਰਜ਼ਾ, ਇੱਕ ਕਰਨ ਨੇ, ਇੱਕ ਪੌਲਸ ਏ। ਇਹ ਕਹਿ ਕੇ ਗਏ ਚਲੇ ਤੈਨੂੰ ਅੱਜ ਛੱਡਣਾ ਨਹੀਂ। ਮੈਂ ਕਿਹਾ ਵੀ ਲੜਾਈ ਨਹੀਂ ਆਪਾਂ ਕਰਨੀ, ਚੁੱਪ ਕਰਕੇ ਤੁਸੀਂ ਚਲੇ ਜਾਓ। ਇਹਨਾਂ ਸਾਡੇ ਤੇ ਘਰੇ ਹਮਲਾ ਕਰ ਦਿੱਤਾ, ਰੋੜੇ ਚਲਾਏ ਨੇ, ਰੋੜੇ ਚਲਾ ਕੇ ਚਲੇ ਗਏ। ਮੈਨੂੰ ਲੱਗ ਗਈਆਂ ਸੱਟਾਂ, ਮੈਂ ਬਾਹਰ ਗਿਆ ਚਲਾ ਤੇ ਫੇਰ ਮੈਂ ਆਖਿਆ ਵੀ ਕੋਈ ਨਹੀਂ, ਮੈਂ ਬੂਹੇ ਚੰਨੇ ਲਾਏ ਨੇ, ਮੈਂ ਕਿਹਾ ਕਿਤੇ ਜ਼ਿਆਦਾ ਨਾ ਕਰ ਦੇਣ ਨੁਕਸਾਨ। ਬਾਅਦ ਚ ਇਹਨਾਂ ਦੇ 40-50 ਬੰਦੇ ਆਏ ਨੇ, ਉਹਨਾਂ ਸਾਡਾ ਘਰ ਵੀ ਤੋੜ ਦਿੱਤਾ, ਸਾਡਾ ਗੇਟ ਵੀ ਵੱਢ ਦਿੱਤਾ, ਸਾਡੀ ਟੈਂਕੀ ਵੀ ਵੱਢ ਦਿੱਤੀ, ਸਾਡਾ ਬੈੱਡ ਸੀ ਇੱਕ, ਸਾਡੀ ਹੈਗੀ ਸੀਗੀ ਆਪਣੀ ਫਰਿੱਜ, ਸਾਰਾ ਕੁਝ ਘਰ ਬਰਬਾਦ ਹੀ ਕਰ ਦਿੱਤਾ।
ਤੇ ਕੀ ਵਜ੍ਹਾ ਹੋਈ ਜਿਹੜਾ ਕਾਰਨ ਸੀ ਕੋਈ?
ਕਾਰਨ ਇਹਨਾਂ ਨੇ ਜਿਹੜਾ ਵੀ ਪਿਸਤੌਲ ਦੀ ਵੀ ਧਮਕੀ ਦਿੱਤੀ, ਇਹਨਾਂ ਕੋਲ ਪਿਸਤੌਲ ਸੀ। ਮੈਨੂੰ ਇਹਨਾਂ ਨੇ ਜਦੋਂ ਕੀਤੀ ਸਿੱਧੀ, ਮੈਂ ਡਰ ਕੇ ਮੇਰੀ ਨੂੰਹ ਤੇ ਮੈਂ ਦੋਵੇਂ ਘਰ ਵਿੱਚ ਸੀਗੇ, ਉਹਨੂੰ ਲੈ ਕੇ ਮੈਂ ਕਿਸੇ ਦੇ ਘਰੇ ਚਲੇ ਗਿਆ। ਮੈਂ ਕਿਹਾ ਵੀ ਇਹਨਾਂ ਨੇ ਸਾਡੇ ਨਾਲ ਖਰੇ ਕੀ ਕਰ ਦੇਣਾ ਮੌਕੇ ਤੇ। ਹੁਣ ਉੱਥੇ ਮੇਰੇ ਕੋਲ ਤਾਂ ਹੈ ਨਹੀਂ ਸੀ ਕੋਈ, ਸੱਟਾਂ ਤਾਂ ਮੈਨੂੰ ਲੱਗੀਆਂ ਹੀ ਨੇ, ਇੱਕ ਮੇਰੇ ਲੱਕ 'ਚ ਲੱਗੀ, ਦੋ ਇੱਕ ਮੇਰੇ ਪੈਰ ਤੇ, ਨਹੁੰ ਮੇਰੀ ਦੇ ਵੀ ਵੱਜੀਆਂ ਨੇ। ਰੋੜੇ ਜਿਹੜਾ ਇਹਨਾਂ ਨੇ ਛੱਤ ਤੇ ਚੜ੍ਹ ਕੇ ਚਲਾਏ ਨੇ।
ਕੀ ਵਿਵਾਦ ਕੀ ਸੀਗਾ? ਰੇਲਾਂ ਬਣਾਉਣ ਨੂੰ ਲੈ ਕੇ ਆਇਆ ਸੀ?
ਪਹਿਲਾਂ 2 ਮਹੀਨੇ ਪਹਿਲਾਂ ਰਾਜੀਨਾਮਾ ਕਰਾਇਆ
ਪਹਿਲੋਂ 2 ਮਹੀਨੇ ਰਾਜੀਨਾਮਾ ਸਾਡਾ ਹੋਇਆ ਸੀ।
ਹਾਂ,
ਇਹ ਬੋਲੇ ਸਾਂ ਸਾਡੇ ਪੰਚਾਇਤ ਪਿੰਡ ਦੀ ਨੇ ਸਾਡਾ ਰਾਜੀਨਾਮਾ ਕਰਾਤਾ ਸੀ ਵੀ ਤੁਸੀਂ ਕਿਸੇ ਨਾਲ ਇੱਕ ਬੋਲਣਾ ਨਹੀਂ ਅੱਜ ਤੋਂ ਬਾਅਦ।
50,000।
ਅਸੀਂ ਚੁੱਪ ਕਰਕੇ ਉਹਦੇ ਘਰ ਵਿੱਚ ਬੈਠੇ ਸਾਂ। ਇਹ ਜਦੋਂ ਵੀ ਇੱਕ ਰੌਲਾ ਪੈਂਦਾ ਸੀ, ਇਹ ਕੁੜੀਆਂ ਪਾਉਂਦੀਆਂ ਸੀ ਸਾਡੇ ਨਾਲ ਤੇ ਇਹ ਮੁੰਡੇ ਸੱਦ ਲੈਂਦੀਆਂ ਸੀ, ਉਹ ਸਾਨੂੰ ਚੰਗਾ ਮਾੜਾ ਬੋਲਦੇ ਸੀ ਤੇ ਅਸੀਂ ਉਹਨਾਂ ਨੂੰ ਇਹੋ ਕਹਿੰਦੇ ਸਾਂ ਵੀ ਮੈਂ ਤਾਂ ਅੱਗੇ ਇੰਨੀ ਜੋਗਾ ਨਹੀਂ ਹੈਗਾ ਤੇ ਕੀ ਕਰਾਂਗਾ।
ਜੋ ਬਾਜ਼ਾਰ ਕੀਤਾ ਪਿਆ।
ਤੇ ਬੱਚੇ ਮੇਰੇ ਬਾਹਰ ਰਹਿੰਦੇ ਨੇ, ਤੇ ਹੁਣ ਕੁੜੀਆ ਮੈਂ ਉਹਨੂੰ ਵਿਆਹ ਕੀਤਾ ਸੀਗਾ ਤੇ ਉਹਦਾ ਜੋ ਸੋਨਾ ਉਹ ਵੀ ਲੈ ਗਏ ਨੇ। 35,000 ਰੁਪਏ ਦੀ ਮੈਂ ਗਾਂ ਵੇਚੀ, ਉਹ ਵੀ ਗੁੜੀਆ ਨੂੰ ਫੜਾਈ ਸੀ, ਪੈਸੇ ਉਹ ਵੀ ਲੈ ਗਏ ਨੇ।
ਇਹ ਸਾਰੇ ਗੈਂਗਸਟਰ ਕੌਣ ਨੇ?
ਇਹ ਗੈਂਗਸਟਰ ਇਹ ਹੈਗਾ, ਇੱਕ ਹੈਗਾ ਜੱਸਾ, ਇੱਕ ਹੈਗਾ ਇਹ ਦੂਜਾ ਆਪਣਾ ਮਿਰਜ਼ਾ।
ਇਹ ਸਾਰੇ ਬਾਹਰੋਂ ਬੁਲਾਏ ਗਏ?
ਇਹ ਬਾਹਰੋਂ ਬੁਲਾਏ ਨੇ। ਪਿਸਤੌਲ ਇਹਨਾਂ ਕੋਲੇ ਹੈ ਨੇ, 2 ਪਿਸਤੌਲ ਨੇ ਜੀ ਇਹਨਾਂ ਕੋਲੇ।
ਇਹ ਵੀਡੀਓ ਵੀ ਵਾਇਰਲ ਕਰਦੇ ਰਹੇ ਨੇ ਬਾਅਦ
ਵੀਡੀਓ ਵੀ ਵਾਇਰਲ ਕਰਦੇ ਰਹੇ ਨੇ, ਸਾਨੂੰ ਧਮਕੀਆਂ ਵੀ ਦਿੰਦੇ ਰਹੇ ਨੇ ਵੀ ਅਸੀਂ ਤੁਹਾਨੂੰ ਛੱਡਣਾ ਨਹੀਂ।
ਪਿਸਤੌਲਾਂ ਦੀ ਕਰਦੇ ਰਹੇ ਵੀਡੀਓ, ਇਹ ਗੋਲੀਆਂ ਚਲਾਉਣ ਦੀ
ਪਿਸਤੌਲਾਂ ਦੀਆਂ ਕਰਦੇ ਰਹੇ ਨੇ ਸਾਨੂੰ, ਗੋਲੀਆਂ ਚਲਾਉਂਦੀਆਂ। ਇਹਨਾਂ ਦੇ ਹੱਥ ਵਿੱਚ ਪਿਸਤੌਲ ਹੁੰਦੇ ਨੇ। ਇਹ ਜਿਹੜੀਆਂ ਗੋਲੀਆਂ ਜੀ ਇਹਨਾਂ ਨੇ ਪਾਈਆਂ ਨੇ ਨਾ, ਇਹਨਾਂ ਨੇ ਦੂਜਾ ਪਿਸਤੌਲ 'ਚ, ਉਹ ਵੀ ਵੀਡੀਓ ਇਹਨਾਂ ਦੀ ਹੈਗੀ ਹੈ, ਵਾਇਰਲ ਕੀਤੀ ਹੈਗੀ।
ਵਾਇਰਲ ਕੀਤੀ।
ਹਾਂਜੀ, ਇਹਨਾਂ ਤੇ ਜੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਪੁਰਾਣਾ ਸਾਡਾ ਕਤਲ ਹੋਇਆ ਜਿਹੜਾ ਬਜ਼ੁਰਗ ਦਾ, ਉਹ ਮਿਹਣੇ ਮਾਰ। ਇੱਕ ਮੇਰੇ ਜਿਹੜਾ ਮੇਰੇ ਪੁਰਾਣੇ ਬਜ਼ੁਰਗ।
ਇੱਕ ਐਦੋਂ 50 ਸਾਲ ਪਹਿਲੋਂ ਮੇਰਾ ਦਾਦਾ ਸੀਗਾ ਜਿਹੜਾ ਇਹਦਾ ਡੈਡੀ, ਉਹ ਸਾਨੂੰ ਧਮਕੀਆਂ ਦਿੰਦਾ ਵੀ ਅੱਗੇ ਵੀ ਅਸੀਂ ਤੁਹਾਡਾ ਮਾਰਿਆ। ਉਦੋਂ ਅਸੀਂ ਸਭ ਬੱਚੇ, ਉਦੋਂ ਸਾਨੂੰ ਤਾਂ ਸੁਰਤ ਹੀ ਨਹੀਂ ਸੀ ਵੀ ਸਾਡਾ ਕਦੋਂ ਮਾਰਿਆ ਤੇ ਕਦੋਂ ਨਹੀਂ ਮਾਰਿਆ। ਅੱਜ ਉਹ ਵੀ ਗੱਲ ਉਹ ਵਥੱਲਦਾ। ਹੁਣ ਜਿੱਦਣ ਹੁਣ ਲੜਾਈ ਹੋਈ ਹੈ, ਉਦੋਂ ਵਿਆਹ ਦਾ ਤੇਰੇ ਨਿੱਕੇ ਨਿੱਕੇ ਟੁਕੜੇ ਕਰਨੇ ਨੇ।
ਮੇਰੇ ਦਾਦੀ
ਤੇ ਮੈਂ ਕਿਹਾ ਵੀ ਮੇਰੇ ਟੁਕੜੇ ਕਾਹਦੇ ਤੋਂ ਕਰਨੇ ਨੇ, ਅੱਗੇ ਨਹੀਂ ਜੇ ਲੜਜੇ ਤੁਸੀਂ ਵੀ ਸਾਡਾ ਕਤਲ ਕੀਤਾ ਸੀ ਤਾਂ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਇਹਦੀ ਜੀ ਫੁੱਲ ਹੋਣੀ ਚਾਹੀਦੀ।
ਦਾ ਤੇ ਮਤਲਬ ਉਹਨਾਂ ਦੇ ਪਿੰਡ ਦੇ ਜਿਹੜੇ ਪੰਜ ਸੱਤ ਬੰਦੇ ਆ, ਉਹਨਾਂ ਨੇ ਉਹਨਾਂ ਦੇ ਘਰੇ ਜਾ ਕੇ ਜਿਹੜੀ ਸਮਾਨ ਦੀ ਤੋੜ ਭੰਨ ਕੀਤੀ ਹੈ, ਉਹ ਸਾਡੇ ਕੋਲ ਦਰਖਾਸਤ ਆ ਗਈ ਹੈ। ਅਸੀਂ ਉਹ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜਿਹੜੇ ਇਨਵੈਸਟੀਗੇਸ਼ਨ ਜਾਰੀ ਹੈ। ਉਹ ਗੈਂਗਸਟਰ ਦਾ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਜਾਂ ਉਹ ਨਹੀਂ ਹੈ ਵੀ ਉਹ ਗੈਂਗਸਟਰ ਨੇ।
ਹਾਂਜੀ,
ਉਹ ਪਿੰਡ ਦੇ ਹੀ ਉਹਨਾਂ ਦੇ ਆਂਢੀ ਗੁਆਂਢੀ ਨੇ ਉਹ ਬੰਦੇ ਜਿਹੜੇ।
ਬੁਲਾ ਕੇ ਹਮਲਾ ਕਰਾਇਆ ਨੇ?
ਇਹ ਨਹੀਂ ਪਤਾ ਜੀ, ਇਹਦਾ ਅਸੀਂ ਜਾਂਚ ਕਰ ਰਹੇ ਹਾਂ।
ਠੀਕ, ਬਣਦੀ ਕਾਰਵਾਈ ਕੀਤੀ।
ਹਾਂਜੀ, ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.